ਇਹ ਰਾਵਣ ਦਾ ਸਿਰ ਹੈ। ਸੋ ਤੁਹਾਨੂੰ ਲਗਾਤਾਰ ਪੂਰੀ ਨਿਊਜ਼ ਦਿਖਾਵਾਂਗੇ, ਤੁਸੀਂ ਬਣੇ ਰਹੋ News89 ਦੇ ਨਾਲ। ਸਿਰ ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਵਿਸ਼ਾਲ, ਇਹ 10 ਸਿਰ ਬਣ ਰਹੇ ਆ। ਤੁਸੀਂ ਦੇਖੋ, ਇਹ ਸਾਰੀ ਤੁਹਾਨੂੰ ਅੱਜ ਪੂਰੀ ਜਾਣਕਾਰੀ News89 Punjab ਦੇ ਰਿਹਾ ਹੈ। ਇਹ ਮੇਘਨਾਥ ਦਾ ਸਿਰ ਜਿਹੜਾ ਹੈ ਬਣਾਇਆ ਜਾ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਉਹ ਮੈਂ ਇਸ ਟਾਈਮ ਖੜਿਆ, ਤੁਸੀਂ ਦੇਖ ਸਕਦੇ ਹੋ ਕਿ ਇਹ ਰਾਵਣ ਦਾ ਜਿਹੜਾ ਹੈਗਾ ਧੜ, ਸਰੀਰ ਜਿਹੜਾ ਜਿਹਨੂੰ ਕਿਹਾ ਜਾਂਦਾ ਹੈ, ਮਿਹਨਤ ਲੱਗੀ ਹੋਣੀ ਇਸ ਤੇ। ਇਹ ਰਾਵਣ ਦਾ, ਇਹ ਕੁੰਭਕਰਨ ਦਾ, ਇਹ ਮੇਘਨਾਥ ਦਾ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਤਿੰਨ ਜਿਹੜੇ ਹੈ ਇਹ ਪੁਤਲੇ ਜਿਹੜੇ ਹੈ ਬਣਾਏ ਜਾ ਰਹੇ ਹੈ। ਜੋ ਇਹ ਕੁੰਭਕਰਨ ਦਾ ਜਿਹੜਾ ਹੈਗਾ, ਕੁੰਭਕਰਨ ਦਾ ਜਿਹੜਾ ਹੈ ਹਜੇ ਅੱਧਾ ਜਿਹੜਾ ਹੈ ਫੇਸ ਤਿਆਰ ਹੋ ਚੁੱਕਿਆ, ਮੂੰਹ ਤਿਆਰ ਹੋ ਚੁੱਕਿਆ ਹੈ। ਤੇ ਕਿੰਨੀ ਵੱਡੀ ਹੈ ਦੇਖੋ ਨੱਕ, ਕਿੰਨਾ ਵੱਡਾ ਮੂੰਹ। ਤੁਸੀਂ ਦੇਖੋ ਵੀ ਮੇਰੇ ਤੋਂ ਵੀ ਉੱਚੀ ਜਿਹੜੀ ਹੈ ਇਹਦੀ ਲੱਤ ਜਿਹੜੀ ਹੈ ਇਹ ਤਿਆਰ ਕੀਤੀ ਜਾ ਰਹੀ ਹੈ। काम है ये, मतलब दादा परदादा जो थे, कितनी पीढ़ी आपकी ये काम कर रही है ये?
जी, पुश्तैनी काम है। जी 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 जी। मुझे तो भाई देखो तीसरी पीढ़ी से पता है मेरी। अब हमारे पापा थे, अब उनके हमारे दादू थे, अब हम भी इस काम को कर रहे हैं।
ਹੂੰ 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 ਹੂੰ।
तो हमें तो इसी काम को मतलब कि डेकोरेट का ही काम है हमारा।
ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅਸੀਂ ਅੱਜ ਖੜ੍ਹੇ ਹਾਂ ਜੈ ਸ਼ੰਕਰ ਰਾਮਲੀਲਾ ਦਾ ਮੰਚ ਜਿੱਥੇ ਸਜਿਆ ਹੋਇਆ ਮਿਰਚ ਮੰਡੀ ਦੇ ਵਿੱਚ, ਉੱਥੇ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤਿਆਰੀਆਂ ਚੱਲ ਰਹੀਆਂ, ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਜਿਹੜੇ ਹੈ ਪੁਤਲੇ ਬਣਾਏ ਜਾ ਰਹੇ ਹੈ। ਤੁਸੀਂ ਦੇਖ ਸਕਦੇ ਹੋ ਏਡਾ ਬੜਾ ਸਿਰ ਤੁਸੀਂ ਦੇਖ ਰਹੇ ਹੋ ਨਾ, ਇਹ ਰਾਵਣ ਦਾ ਸਿਰ ਹੈ। ਸੋ ਤੁਹਾਨੂੰ ਲਗਾਤਾਰ ਪੂਰੀ ਨਿਊਜ਼ ਦਿਖਾਵਾਂਗੇ, ਤੁਸੀਂ ਬਣੇ ਰਹੋ News89 ਦੇ ਨਾਲ। ਬੜੀ ਮਿਹਨਤ ਲੱਗਦੀ ਹੈ ਜਲਾਨ ਵਿੱਚ, ਤਾਂ 1 ਮਿੰਟ 1 ਸਕਿੰਟ ਦਾ ਟਾਈਮ ਨਹੀਂ ਲੱਗਦਾ। ਉਸ ਤੋਂ ਬਾਅਦ ਜਦ ਇਹ ਇਹਨਾਂ ਨੂੰ ਬਣਾਇਆ ਜਾਂਦਾ, ਕਿੰਨੇ ਦਿਨ ਕਿੰਨੀ ਮਿਹਨਤ ਇਸ 'ਤੇ ਲੱਗਦੀ ਹੈ, ਕਿੰਨੇ ਬੰਦਿਆਂ ਦੀ ਮਿਹਨਤ ਜਿਹੜੀ ਹੈ ਇਸ ਚੀਜ਼ ਨੂੰ ਬਣਾਉਣ ਦੇ ਵਿੱਚ ਲੱਗਦੀ ਹੈ, ਜੋ ਹਜ਼ਾਰੋਂ ਬੰਦਾ ਉਰੇ ਚਾਰੋਂ ਤਰਫ ਦੇਖਦੇ ਹੈ ਜਦ ਭਗਵਾਨ ਰਾਮ ਆ ਕੇ ਤੀਰ ਮਾਰ ਕੇ ਰਾਵਣ ਦੇ ਪੁਤਲਿਆਂ ਨੂੰ ਜਲਾਉਂਦੇ ਹੈ। ਸੋ ਇਹ ਹੈਗਾ ਰਾਵਣ ਦਾ ਸਿਰ, ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਵਿਸ਼ਾਲ, ਇਹ 10 ਸਿਰ ਬਣ ਰਹੇ ਆ। ਤੁਸੀਂ ਦੇਖੋ, ਇਹ ਸਾਰੀ ਤੁਹਾਨੂੰ ਅੱਜ ਪੂਰੀ ਜਾਣਕਾਰੀ News89 Punjab ਦੇ ਰਿਹਾ। ਇਹ 10 ਸਿਰ ਬਣ ਰਹੇ ਤੇ ਪੂਰੀ ਤੁਸੀਂ ਦੇਖ ਸਕਦੇ ਹੋ ਉਰੇ ਰਾਵਣ ਹੀ ਬਣ ਰਹੇ ਆ। ਦੇਖੋ, ਇਹ ਰਾਵਣ ਦਾ ਸਿਰ ਹੋ ਗਿਆ, ਇਹ ਮੇਘਨਾਥ ਦਾ ਹਜੇ ਜਿਹੜਾ ਹੈਗਾ ਬਣਾਇਆ ਜਾ ਰਿਹਾ, ਇਹ ਮੇਘਨਾਥ ਦਾ ਸਿਰ ਜਿਹੜਾ ਹੈ ਬਣਾਇਆ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਸੋ ਮੈਂ ਇਸ ਟਾਈਮ ਖੜ੍ਹਿਆ, ਤੁਸੀਂ ਦੇਖ ਸਕਦੇ ਹੋ ਕਿ ਇਹ ਰਾਵਣ ਦਾ ਜਿਹੜਾ ਹੈਗਾ ਧੜ ਸਰੀਰ ਜਿਹੜਾ ਜਿਹਨੂੰ ਕਿਹਾ ਜਾਂਦਾ ਹੈ, ਇਹ ਉਹ ਹੈ। ਚਾਹੇ ਇਹਦੇ ਅੰਦਰ ਤੁਸੀਂ ਦੇਖੋ ਕਿੰਨਾ ਵੱਡਾ ਇਹ ਬਣਾਇਆ ਇਹਨਾਂ ਨੇ, ਕਿੰਨੀ ਮਿਹਨਤ ਲੱਗੀ ਹੋਣੀ ਇਸ 'ਤੇ। ਇਹ ਰਾਵਣ ਦਾ, ਇਹ ਕੁੰਭਕਰਨ ਦਾ, ਇਹ ਮੇਘਨਾਥ ਦਾ, ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਤਿੰਨ ਜਿਹੜੇ ਹੈ ਇਹ ਪੁਤਲੇ ਜਿਹੜੇ ਹੈ ਬਣਾਏ ਜਾ ਰਹੇ ਹੈ, ਜੋ ਦੁਸਹਿਰੇ ਵਾਲੇ ਦਿਨ ਅਗਨੀ ਭੇਟ ਕੀਤੇ ਜਾਣਗੇ। ਸੋ ਇਹ ਰਾਵਣ ਦੇ ਸਿਰ ਦਾ ਪਿਛਲਾ ਭਾਗ ਨਜ਼ਰ ਆ ਰਿਹਾ, ਦੇਖੋ ਕਿੰਨਾ ਵੱਡਾ ਹੈ। ਤੇ ਇੱਧਰ ਆਓ, ਮੈਂ ਤੁਹਾਨੂੰ ਦਿਖਾਨਾ। ਇਹ ਦੇਖੋ ਤੁਸੀਂ, ਇਹ ਕੁੰਭਕਰਨ ਦਾ ਜਿਹੜਾ ਹੈਗਾ, ਕੁੰਭਕਰਨ ਦਾ ਜਿਹੜਾ ਹੈ ਹਜੇ ਅੱਧਾ ਜਿਹੜਾ ਹੈ ਫੇਸ ਤਿਆਰ ਹੋ ਚੁੱਕਿਆ, ਮੂੰਹ ਤਿਆਰ ਹੋ ਚੁੱਕਿਆ ਹੈ। ਤੇ ਕਿੰਨੀ ਵੱਡੀ ਹੈ ਦੇਖੋ ਨੱਕ, ਕਿੰਨਾ ਵੱਡਾ ਮੂੰਹ, ਇਹ ਕੰਨ ਹੈ, ਤੁਸੀਂ ਦੇਖ ਸਕਦੇ ਹੋ। ਮੁਕਟ ਦੇਖੋ ਕਿੰਨਾ ਵੱਡਾ ਬਣ ਰਿਹਾ ਹੈ। ਤੇ ਬੜੀ ਮਿਹਨਤ ਜਿਹੜੀ ਹੈ ਇਨ ਲੋਕਾਂ ਦੀ ਲੱਗਦੀ ਹੈ। ਤੇ ਜੇ ਗੱਲ ਕੀਤੀ ਜਾਵੇ ਲੱਤਾਂ ਦੀ, ਤਾਂ ਦੇਖੋ ਇਹ ਕਿੰਨੀਆਂ ਸਾਰੀਆਂ ਲੱਤਾਂ ਜਿਹੜੀਆਂ ਉਰੇ ਪਈਆਂ ਬਣ ਰਹੀਆਂ। ਤੇ ਜੇ ਗੱਲ ਕੀਤੀ ਜਾਵੇ ਇਹਨਾਂ ਦੀ ਲੱਤ ਦੀ, ਤਾਂ ਤੁਸੀਂ ਦੇਖੋ ਵੀ ਮੇਰੇ ਤੋਂ ਵੀ ਉੱਚੀ ਜਿਹੜੀ ਹੈ ਇਹਦੀ ਲੱਤ ਜਿਹੜੀ ਹੈ ਇਹ ਤਿਆਰ ਕੀਤੀ ਜਾ ਰਹੀ ਹੈ। ਸੋ ਕਿਹੜੀ ਕਿਹੜੀ ਚੀਜ਼ਾਂ ਦੇ ਨਾਲ ਇਹ ਤਿਆਰ ਹੁੰਦੀ ਹੈ, ਕਿਆ ਕਿਆ ਚੀਜ਼ਾਂ ਇਹਨਾਂ ਦੇ ਵਿੱਚ ਲੱਗਦੀਆਂ ਤੇ ਕਿੰਨੇ ਦਿਨ ਤੇ ਕਿੰਨੇ ਬੰਦੇ, ਕਿੰਨੀ ਲੇਬਰ ਜਿਹੜੀ ਹੈ ਇਹਨਾਂ ਨੂੰ ਬਣਾਉਣ ਦੇ ਵਿੱਚ ਆਪਣੀ ਮਿਹਨਤ ਲਾ ਰਹੀ ਹੈ ਤੇ ਹੋਰ ਇਹਦੇ ਅੰਦਰ ਕੀ ਕੀ ਪਏਗਾ, ਕਿੱਥੋਂ ਇਹ ਆਏ ਹੈ, ਆਓ ਤੁਹਾਨੂੰ ਲੈ ਕੇ ਚੱਲਦੇ ਹਾਂ, ਇਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ। ਜਿਹੜੇ ਸਹਾਰਨਪੁਰ ਤੋਂ ਮੈਂ ਸੁਣਿਆ ਕਲਾਕਾਰ ਉਰੇ ਆਏ ਹੈ ਤੇ ਰਾਮਲੀਲਾ ਦੇ ਜਿਹੜੇ ਆਯੋਜਕ ਹੈਗੇ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿੰਨਾ ਕੁ ਪੈਸਾ ਜਿਹੜਾ ਹੈ ਇਹ ਦੁਸਹਿਰੇ 'ਤੇ ਲੱਗਦਾ। ਤੇ ਇਹ ਦੁਸਹਿਰਾ ਗਰਾਊਂਡ ਤੁਸੀਂ ਦੇਖ ਸਕਦੇ ਹੋ ਜੈ ਸ਼ੰਕਰ ਰਾਮਲੀਲਾ ਕਲੱਬ ਦਾ, ਬਹੁਤ ਵਧੀਆ ਰਾਮਲੀਲਾ ਚੱਲ ਰਹੀ ਹੈ। ਤੇ ਮੈਂ ਪਹਿਲਾਂ ਵੀ ਤੁਹਾਨੂੰ ਇਹਦੀ ਨਿਊਜ਼ ਦਿਖਾ ਚੁੱਕਿਆ ਰਾਮਲੀਲਾ ਦੀ। ਬੜੇ ਅੱਛੇ ਕਲਾਕਾਰ ਜਿਹਨੂੰ ਕਹਿੰਦੇ ਆ, ਮਾਣ ਸਤਿਕਾਰ ਜਿਹੜਾ ਹੈ ਦਿੱਤਾ ਜਾ ਰਿਹਾ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਕਾਫੀ ਰਸ਼ ਜਿਹੜਾ ਹੈ ਦੇਖਣ ਨੂੰ ਮਿਲਦਾ ਹੈ। ਸੋ ਆਓ ਬਿਨਾਂ ਦੇਰੀ ਕਰੇ ਤੁਹਾਨੂੰ ਲੈ ਕੇ ਚੱਲਦੇ ਹਾਂ ਉਨ ਕਲਾਕਾਰ ਜਿਹੜੇ ਇਹਨਾਂ ਨੂੰ ਬਣਾਉਂਦੇ ਹੈ, ਇਹਦੀ ਲੇਬਰ ਜਿਹੜੀ ਆਈ ਹੋਈ ਹੈ ਸਹਾਰਨਪੁਰ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਕਿੰਨੀ ਮਿਹਨਤ ਤੇ ਕਿੰਨਾ ਪੈਸਾ ਤੇ ਕਿੰਨਾ ਟਾਈਮ ਹੁਣ ਤੱਕ ਲੱਗ ਚੁੱਕਿਆ ਹੈ। ਅਸੀਂ ਦਿਖਾ ਰਹੇ ਹਾਂ ਮਿਰਚ ਮੰਡੀ ਦੇ ਵਿੱਚ ਜਿਹੜਾ ਰਾਵਣ ਦਹਨ ਹੋਣਾ ਹੈ, ਜੈ ਸ਼ੰਕਰ ਰਾਮਲੀਲਾ ਕਲੱਬ ਵੱਲੋਂ ਜਿਹੜਾ ਇਹ ਕਰਾਇਆ ਗਿਆ। ਸੋ ਤੁਸੀਂ ਦੇਖ ਸਕਦੇ ਹੋ ਇਹ ਕਲਾਕਾਰ ਜਿਹੜੇ ਜਿਨ੍ਹਾਂ ਨੇ ਇਹ ਪੁਤਲੇ ਤਿਆਰ ਕੀਤੇ ਹੈ, ਇਹ ਬੈਠੇ ਇਸ ਟਾਈਮ ਹਜੇ ਤਾਂ ਫਿਲਹਾਲ ਚਾਹ ਪੀ ਰਹੇ ਹੈ। ਲੇਕਿਨ ਤੁਸੀਂ ਦੇਖੋ ਵੀ, क्या नाम है आपका?
जी फिरोज़।
फिरोज जी, आप कहाँ से आए हैं?
सहारनपुर से।
सहारनपुर से आए हैं। फिरोज जी, ये कितने दिन हो गए आपको आए हुए और कितने लोगों के साथ आप यहाँ पे आए हो?
जी हम 23 तारीख को आए थे, 7 दिन हो गए आज, 8 दिन, और 4 लोगों के साथ आए।
अच्छा, तो 4 लोगों के साथ आए हैं, तो कितने घंटे काम करते हो आप, कितने पुतले बनाओगे?
फिलहाल ये 4 पुतले बनाए हैं यहाँ, 3 यहाँ पे बनाए हैं, एक पुराना गुरुद्वारा बनाया है।
अच्छा तो अगर बात की जाए इन पुतलों पे कितनी की मेहनत लगती है?
जी। बहुत मेहनत लगती है, मतलब अब ये समझ लो कि डबल टाइम हो गया मेरा।
7 दिन अगर 8 दिन अगर हो गए तो मुझे 16 दिन हो गए, क्योंकि नाइट डे है मेरा काम। थोड़ा बहुत अगर घंटे 2 घंटा आदमी सोच ले तो कोई दिक्कत नहीं है उसमें, बस इतना सोना नहीं मिल रहा। टाइम बहुत लगता है, समय बहुत लगता है।
और थोड़ा सा पुतले भी दिखाओ हमें, साथ में बात भी करेंगे आपके साथ।
आइए।
ठीक है, तो कितना टाइम से आप ये काम कर रहे हो?
जी, बचपन से ही कर रहे हैं हम तो ये काम।
मतलब पुश्तैनी काम है ये?
जी, पुश्तैनी काम है।
मतलब दादा परदादा जो थे, कितनी भी पीढ़ी आपकी ये काम कर रही है ये?
जी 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 मुझे तो भाई देखो तीसरी पीढ़ी से पता है मेरी। अब हमारे पापा थे, अब उनके हमारे दादू थे, अब हम भी इस काम को कर रहे हैं। तो हमें तो इसी काम को मतलब कि डेकोरेट का ही काम है हमारा, जैसे कि रावण हो गए।
तो ये अब एक पुतले पे कितना खर्चा आ जाता है?
जी, खर्चा तो एक पुतले पे आ जाता है 12,000 रुपये का, 12-13 हज़ार रुपये खर्चा आता है।
तो आप फिर ये कितने का सेल करते हो?
ये अब ये सिर्फ उसके खर्चे पे 13,000 रुपये आ जाते हैं पुतले पुतले पे एक पे। फिर बाकी लेबर है, खर्चा है।
सामान आपका होता है सारा?
जी हाँ, सामान सामान सब हमारा होता है।
अच्छा, तो एक पुतले पे 11-12 हज़ार रुपया खर्चा मटीरियल आता है, बाकी सारी मेहनत है, मतलब मेहनत के पैसे हैं।
जी जी, मटेरियल, हाँ मटेरियल, हाँ मटेरियल का खर्च, फिर मेहनत के पैसे हैं।
तो अब ये आपने कितने का सेल किया?
जी, ये हमने इसे शायद 80,000 रुपये में है हमारा।
अच्छा, तीन तीन, ये जो तीन बने हुए हैं ना।
जी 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 जी, 3 पुतले बने हुए हैं।
तो जब सीजन ये ख़त्म हो जाता है,
जी जी,
जब ये सीज़न ये ख़त्म हो जाता है तो उसके बाद आप लोग क्या आपका रोज़गार रह जाता है?
फिर हम डेकोरेट का काम है, फ्लावर डेकोरेट।
फ्लावर वगैरह सहारनपुर में बढ़िया काम है।
जी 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 जी, गेट स्टेट।
हाँ, अच्छा, आप अब यहाँ पे 15-16 दिन हो गए आपको आए को, तो लोगों का प्यार मिल रहा है, लोग देखने आते होंगे, है ना?
जी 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 जी, बस आते हैं, खूब आते हैं देखने के लिए।
देखने आते हैं ना?
जी, प्रधान भी बहुत बढ़िया है, मतलब आदमी सारे अच्छे लगे।
हाँ हाँ हाँ। कल पता लगा कहते दिल्ली में बहुत नुकसान हो गया बारिश से, आप भी डर गए होंगे एक बार तो, कल बादल बन गया था पूरा।
जी, बदल बनने के बाद हमने छोड़ दिए, नहीं तो रात तैयार करने थे इन्हें।
नहीं, अगर यहाँ बारिश आ जाए तो फिर ये ख़राब हो जाएंगे तो।
बहुत बस फिर ख़राब हो जाएंगे, जगह भी नहीं है रखने के लिए, बहुत नुकसान हो।
डिज़ाइन कैसे बनाते हो, आपको कैसे पता है कि इतना घेरा बनाना है इसको, ये ऐसे शरीर बनेगा, इतना बड़ा सिर बनेगा? ये देखो कितना बढ़िया, कितना बढ़िया कलाकारी दिखाई है आपने, है ना? मुकुट भी साथ बना दिया।
वो 10 सिर वाला दिखाओ, आओ रावण वाला दिखाओ।
10 सिर वाला दिखाओ, 10 सिर वाला देखते हैं, चलो आओ।
आइए जी, रावण का चेहरा देखिए,
हाँ, 10 सिर वाला देखेंगे। ਠੀਕ ਹੈ। ਸੋ ਤੁਸੀਂ ਦੇਖ ਰਹੇ ਹੋ ਕਿੰਨੀ ਮਿਹਨਤ ਲੱਗਦੀ ਹੈ, ਕਿੰਨੀ ਖੁਸ਼ੀ ਨਾਲ ਦਿਖਾ ਰਹੇ ਹਾਂ ਵੀ ਦੇਖੋ ਸਾਡੀ ਕਲਾਕਾਰੀ।
ये बारिश की वजह से रोक दिया रहा।
और ये कलाकारी कितनी सेकंड लगते हैं इसको जलने में?
ये सिर्फ मुश्किल से 10 मिनट में, 10 मिनट में बिल्कुल।
20 दिन लग गए आपको बनाने में और 10 मिनट 10 सेकंड में इन्होंने सारी मेहनत जो है वो आपकी। ये देखो, ये ਮੁੱਛਾਂ है ना, ये ते मतलब इसको अभी पूरा डेकोरेट किया जाएगा, इस पे मतलब चेहरा बनाया जाएगा पूरा एकदम, मतलब पता लगेगा, है ना।
ये देखो जी रावण। हाँ जी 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 जी
अब ये तीन है, मेघनाथ, रावण, कुंभकर्ण का पुतला।
जी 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 जी।
तो ਤੁਸੀਂ ਦੇਖ ਰਹੇ ਹੋ ਕਿ ਕਿੰਨੀ ਮਿਹਨਤ ਲੱਗਦੀ ਹੈ ਤੇ ਮਿਹਨਤ ਜਿਹੜੀ ਹੈ ਸਿਰਫ 10 ਸਕਿੰਟ ਦਾ ਕੰਮ ਹੁੰਦਾ ਹੈ। ਲੋਕ ਤਾਲੀਆਂ ਮਾਰਦੇ ਹੈ, ਦੇਖਦੇ ਹੈ, ਬੰਬ ਪਟਾਕੇ ਫਟਦੇ ਹੈ ਤੇ ਲੋਕ ਆਪਣੇ ਘਰ ਨੂੰ ਚਲੇ ਜਾਂਦੇ ਆ। ਫਿਰ ਇਹ ਸਹਾਰਨਪੁਰ ਚਲੇ ਜਾਣਗੇ ਮਿਹਨਤ ਕਰਕੇ। ਤੇ ਬੜੀ ਖੁਸ਼ੀ हुई आपसे मेरे को बात करके, बहुत मज़ा आया आपसे बात करके।
हमें भी बहुत खुशी हुई आपसे बात करके।
ਠੀਕ ਹੈ ਜੀ, ਹੁਣ ਆਪਾਂ ਗੱਲ ਕਰਦੇ ਹਾਂ ਰਾਮਲੀਲਾ ਜਿਹੜੇ ਮੰਚ ਸਜਿਆ ਹੈ, ਜੈ ਸ਼ੰਕਰ ਰਾਮਲੀਲਾ ਕਲੱਬ, ਉਹਨਾਂ ਦੇ ਬੰਦਿਆਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਲਹਾਲ ਤੁਸੀਂ ਦੇਖ ਹੀ ਚੁੱਕੇ ਹੋ ਕਿ ਗਰਾਊਂਡ ਦੇ ਵਿੱਚ ਰੌਣਕਾਂ ਲੱਗੀਆਂ ਤੇ ਦਿਖਾ ਰਹੇ ਆ ਕੰਮ ਇਹ ਕਲਾਕਾਰ ਜਿਹੜੇ ਆ। ਹੁਣ ਇਸ ਤੋਂ ਬਾਅਦ ਇਹ ਜਿਹੜਾ ਇਹ ਲੇਵੀ ਤੁਸੀਂ ਦੇਖ ਸਕਦੇ ਹੋ, ਇਹ ਹੁਣ ਇਹ ਜਿਹੜੇ ਹੈ, ਹੁਣ ਇਹਨਾਂ ਦਾ ਟੀ ਟਾਈਮ ਜਿਹੜਾ ਸੀਗਾ ਉਹ ਖਤਮ ਹੋ ਗਿਆ।
लेवी लेवी बनाऊँ वो।
ਇਹ ਰੱਸਾ ਵੀ ਹੈ ਉਰੇ ਦੇਖੋ, ਇਹ ਰੱਸੇ ਨਾਲ ਜਿਹੜਾ ਹੈ ਇਹ ਬੰਨਿਆ ਜਾਣਾ ਹੈ ਤੇ ਤਿਆਰੀ ਚੱਲ ਰਹੀ ਹੈ, ਲੇਵੀ ਤਿਆਰ ਹੈ ਤੇ ਇਹ ਦੇਖੋ ਲੇਵੀ ਕੱਢ ਰਹੇ ਆ ਤੇ ਇਹਦੇ ਨਾਲ ਜਿਹੜਾ ਹੈ ਰਾਵਣ ਦੇ ਸਰੀਰ ਦੇ ਉੱਪਰ, ਪੁਤਲੇ ਉੱਪਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਫੋਇਲ ਪੇਪਰ ਹੈ, ਇਹ ਚਿਪਕਾ ਕੇ ਇਹਨੂੰ ਬੜਾ ਵਧੀਆ ਜਿਹੜਾ ਹੈ ਰੂਪ ਦਿੱਤਾ ਜਾਏਗਾ। ये पाँव तो मेरे से भी ऊंचा है।
ये मैं कुंभकर्ण कहलाता है।
ਸੋ ਤੁਸੀਂ ਦੇਖਿਆ, ਆਪਾਂ ਤੁਹਾਨੂੰ ਦਿਖਾਇਆ ਤੇ ਫਿਲਹਾਲ ਰਾਮਲੀਲਾ ਜਿਹੜੇ ਜੈ ਸ਼ੰਕਰ ਕਲੱਬ ਦੇ ਜਿਹੜੇ ਕਲਾਕਾਰ ਹੈ, ਰਾਤੀ 1 ਵਜੇ ਰਾਮਲੀਲਾ ਸਮਾਪਤ ਕਰਕੇ ਜਾਂਦੇ ਆ। ਫਿਲਹਾਲ ਉਹ ਤਾਂ ਮੈਨੂੰ ਉਰੇ ਨਜ਼ਰ ਨਹੀਂ ਆ ਰਹੇ, ਚਲੋ ਰੈਸਟ ਕਰ ਰਹੇ ਹੋਣੇ, ਉਹ ਸ਼ਾਮ ਨੂੰ ਮਿਲਣਗੇ। ਫਿਲਹਾਲ ਅਸੀਂ ਤੁਹਾਨੂੰ ਇਹ ਦਿਖਾਣਾ ਸੀ। ਸੋ ਤੁਹਾਨੂੰ ਦਿਖਾਇਆ ਕਿ ਪੁਤਲੇ ਕਿਸ ਤਰ੍ਹਾਂ ਬਣਾਏ ਜਾਂਦੇ ਆ, ਕਿੰਨੀ ਮਿਹਨਤ ਲੱਗਦੀ ਹੈ ਤੇ ਕਿੰਨੇ ਸਕਿੰਟ ਦੇ ਵਿੱਚ ਇਹ 20 ਦਿਨਾਂ ਦੀ ਮਿਹਨਤ ਜਿਹੜੀ ਹੈ ਜਲ ਕੇ ਰਾਖ ਹੋ ਜਾਂਦੀ ਹੈ ਤੇ ਲੋਕ ਥੋੜ੍ਹੀ ਜਿਹੀ ਤਾਲੀਆਂ ਮਾਰਦੇ ਆ ਤੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਹੋ ਗਿਆ ਦੁਸਹਿਰਾ। ਸੋ ਜਿਨ੍ਹਾਂ ਦੇ ਉਪਰਾਲੇ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ, ਜੈ ਸ਼ੰਕਰ ਰਾਮਲੀਲਾ ਕਲੱਬ ਦੇ ਪ੍ਰਧਾਨ, ਸਾਨੂੰ ਵੀ ਬੜਾ ਮਾਣ ਸਤਿਕਾਰ ਇਹਨਾਂ ਨੇ ਦਿੱਤਾ, ਉਹਦਾ ਵੀ ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ। ਤੇ ਲਗਾਤਾਰ ਮੈਂ ਵੀ ਲਗਾਤਾਰ ਰਾਮਲੀਲਾ ਦੇਖ ਰਿਹਾ ਉਰੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ News89 ਨੂੰ ਇੰਨਾ ਪਿਆਰ ਦਿੰਦੇ ਹੋ। ਤੇ ਇਹ ਜਿਹੜੇ ਕਲਾਕਾਰ ਆਏ ਹੋਏ ਆ, ਇਹ ਸਾਰੀ ਕਲਾਕਾਰੀ ਦਿਖਾ ਰਹੇ ਆ, ਬਣਾ ਰਹੇ ਆ ਜੀ।
ਹਾਂਜੀ।
ਇਹ ਕੀ ਕਹਿਣਾ ਚਾਹੋਗੇ ਇਹਨਾਂ ਦੇ ਵਾਸਤੇ, ਕਿੱਥੋਂ ਬਣਾਏ ਆ ਜੀ ਇਹ?
ਕੰਮ ਇਹ ਸਹਾਰਨਪੁਰ ਤੋਂ ਬੁਲਾਏ ਆ ਜੀ।
ਹੂੰ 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 ਤੇ ਰਾਮਲੀਲਾ ਕਿਸ ਤਰ੍ਹਾਂ ਚੱਲ ਰਿਹਾ ਮੰਚ ਅੱਜ, ਕਿਹੜਾ ਮੰਚ ਹੈ ਜੀ?
ਕੰਮ ਬੜਾ ਵਧੀਆ ਕਰਿਆ ਵਿਚਾਰੇ। ਹਾਂਜੀ। ਅੱਜ ਮੰਚ ਹੋਇਆ ਜੀ ਲੰਕਾ ਦਾ।
ਲੰਕਾ ਦਹਨ।
ਹਾਂ, ਲੰਕਾ ਦਾ।
ਹਾਂਜੀ,
ਨਹੀਂ,
ਅੱਜ ਰਾਵਣ ਵਧ ਹੈ ਜੀ।
ਅੱਜ ਰਾਵਣ ਵੱਧ ਹੈ
ਰਾਵਣ ਦਾ।
ਹਾਂਜੀ ਹਾਂਜੀ,
ਤੇ ਠੀਕ ਹੈ। ਤੇ ਕੱਲ ਦੁਸਹਿਰਾ,
ਹਾਂਜੀ
ਕੱਲ ਦੁਸਹਿਰਾ ਜੀ।
ਕੱਲ ਪੂਰੀ ਰੌਣਕ ਹੋਏਗੀ ਇਸ ਟਾਈਮ ਉਰੇ, ਹੈ ਨਾ?
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ। ਇਹ ਕੱਲ
ਤੇ ਪ੍ਰਧਾਨ ਜੀ, ਕਿੰਨੀ ਮਿਹਨਤ ਲੱਗਦੀ ਹੈ ਇਹ ਸਾਰੇ ਕਲਾਕਾਰਾਂ ਨੂੰ ਇਕੱਠੇ ਕਰਨਾ, ਫਿਰ ਰਿਹਰਸਲ ਕਰਨਾ, ਫਿਰ ਇਹ ਸਹਾਰਨਪੁਰ ਤੋਂ ਬੰਦਿਆਂ ਨੂੰ ਲੱਭਣਾ, ਇਹ ਸਾਰਾ ਕੁਝ ਕਿਆ?
ਮੈਂ ਜੀ ਡੇਢ 2 ਮਹੀਨੇ ਪਹਿਲਾਂ ਤਿਆਰੀ ਕਰੀ।
2 ਮਹੀਨੇ ਪਹਿਲਾਂ ਕੰਮ ਸਾਰਾ ਪ੍ਰੋਸੈਸ ਸ਼ੁਰੂ ਹੋ ਜਾਂਦਾ ਜੀ।
ਹਾਂਜੀ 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 ਹਾਂਜੀ।
2 ਮਹੀਨੇ ਪਹਿਲਾਂ ਤਿਆਰੀ ਕਰੀ ਜੀ, ਤਾਂ ਕੰਮ ਸਿਰ।
ਤੇ ਜੇ ਗੱਲ ਕੀਤੀ ਜਾਵੇ ਖਰਚੇ ਦੀ ਤਾਂ ਕਿਵੇਂ ਮੈਨੇਜ ਕਰਦੇ ਹੋ ਖਰਚਾ ਤੇ ਕਿਸ ਤਰ੍ਹਾਂ ਮੈਨੇਜ ਹੁੰਦਾ 5.5 ਲੱਖ ਰੁਪਇਆ?
ਖਰਚਾ 5.5 ਲੱਖ ਦਾ ਹੋਇਆ ਜੀ।
ਇਹ ਕਲਾਕਾਰ ਕਰਦੇ ਜਾਂ ਲੋਕਾਂ ਦੇ ਸਹਿਯੋਗ ਨਾਲ?
ਇਹ ਲੋਕਾਂ ਦੇ ਨਾਲ ਨਹੀਂ, ਲੋਕਾਂ ਦਾ ਸਹਿਯੋਗ ਹੈ ਜੀ ਸਭ ਦਾ,
ਲੋਕਾਂ ਸੇ।
ਲੋਕਾਂ ਦਾ ਸਹਿਯੋਗ ਹੈ।
ਸਾਰੇ ਸ਼ਹਿਰ ਵਾਸੀਆਂ ਦਾ ਸਹਿਯੋਗ ਹੈ ਜੀ।
ਤੇ ਕਿੰਨੇ ਕਲਾਕਾਰ ਕੰਮ ਕਰ ਰਹੇ ਹੈ ਜੀ?
70-75 ਕਰ ਰਹੇ ਜੀ।
70-75।
ਹਾਂਜੀ।
ਫਿਰ ਉਹਨਾਂ ਦਾ ਖਾਣਾ ਪੀਣਾ ਰਾਤੀ ਐਨ ਵਧੀਆ?
ਖਾਣਾ ਪੀਣਾ ਵਧੀਆ, ਹਾਂਜੀ।
ਤੇ ਹੋਰ ਕੀ ਕਹਿਣਾ ਚਾਹੋਗੇ? ਜਨਤਾ ਦੇਖ ਰਹੀ ਹੈ, ਕੱਲ੍ਹ ਦੁਸਹਿਰਾ ਹੈਗਾ, ਇਨਵਾਈਟ ਕਰਨਾ ਚਾਹੋਗੇ ਲੋਕਾਂ ਨੂੰ ਵੀ ਆਓ ਉਰੇ?
ਜੀ, ਬਿਲਕੁਲ।
ਸਾਰਿਆਂ ਨੂੰ ਇਨਵਾਈਟ ਕਰਨਾ ਚਾਹੁੰਦੇ ਹਾਂ, ਵੱਧ ਤੋਂ ਵੱਧ ਆਵੇ ਜਨਤਾ।
ਹਾਂਜੀ, ਹਾਂਜੀ।
ਹਾਂਜੀ।
ਬਹੁਤ ਵਧੀਆ ਪ੍ਰੋਗਰਾਮ ਕਰਿਆ ਹੋਇਆ ਦੁਸਹਿਰੇ।
ਸੋ ਤੁਸੀਂ ਦੇਖ ਰਹੇ ਹੋ ਕਲਾਕਾਰ ਜਿਹੜੇ ਹੈ ਆਪਣਾ ਕਿੰਨੇ ਵਧੀਆ ਤਰੀਕੇ ਦੇ ਨਾਲ ਸ਼ੁਰੂ ਹੋ ਚੁੱਕਿਆ ਕੰਮ। ਇਹ ਰੰਗ ਬਿਰੰਗੇ ਕਾਗਜ਼ ਲੱਗਣਗੇ ਤੇ ਕੱਲ੍ਹ ਜਿਹੜਾ ਹੈ ਤੁਸੀਂ ਰਾਵਣ, ਮੇਘਨਾਥ, ਕੁੰਭਕਰਨ ਦੇ ਪੁਤਲੇ ਇਸੀ ਜਗ੍ਹਾ ਤੇ ਜਿੱਥੇ ਆਪਾਂ ਅੱਜ ਖੜ੍ਹੇ ਹਾਂ, ਇਸ ਟਾਈਮ ਕੱਲ੍ਹ ਪੈਰ ਰੱਖਣ ਦੀ ਜਗ੍ਹਾ ਨਹੀਂ ਉਰੇ ਹੋਏਗੀ। ਲੋਕ ਬੜੀ ਖੁਸ਼ੀ ਦੇ ਨਾਲ ਜਿਹੜਾ ਹੈ ਦੁਸਹਿਰਾ ਪਰਬ ਮਨਾਉਂਦੇ ਆ, ਤਿਉਹਾਰਾਂ ਦੀ ਸ਼ੁਰੂਆਤ ਹੁੰਦੀ ਹੈ ਤੇ ਬੜੇ ਵਧੀਆ ਤਰੀਕੇ ਦੇ ਨਾਲ ਕੱਲ੍ਹ ਉਰੇ ਰੌਣਕਾਂ ਹੋਣਗੀਆਂ ਤੇ ਕਈ ਮੁੱਖ ਮਹਿਮਾਨ ਜਿਹੜੇ ਆ ਉਰੇ ਪਹੁੰਚਣਗੇ। ਤੇ ਫਿਲਹਾਲ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ, ਆਪਾਂ ਕੱਲ੍ਹ ਮਿਲਾਂਗੇ, ਦੁਸਹਿਰਾ ਤੁਹਾਨੂੰ ਦਿਖਾਵਾਂਗੇ। ਤੇ ਸਾਡੀ ਇਹ ਸਟੋਰੀ ਜਿਹੜੀ ਹੈ, ਸਾਡੀ ਇਹ ਜਿਹੜੀ ਕਵਰੇਜ ਹੈ ਅੱਜ ਰਾਵਣ ਕਿਸ ਤਰ੍ਹਾਂ ਬਣਾਇਆ ਜਾਂਦਾ ਹੈ, ਕਿੰਨੀ ਕੁ ਮਿਹਨਤ ਲੱਗਦੀ ਹੈ, ਇਹ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਜੇ ਤੁਹਾਨੂੰ ਸਾਡੀ ਮਿਹਨਤ ਅੱਛੀ ਲੱਗਦੀ ਹੈ ਤਾਂ ਸਿਰਫ ਅਸੀਂ ਤੁਹਾਡੇ ਤੋਂ ਇੱਕ ਚੀਜ਼ ਮੰਗਦੇ ਹਾਂ, ਇਹਨੂੰ ਸ਼ੇਅਰ ਕਰਨਾ। ਜੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਲੋਕ ਵੱਧ ਤੋਂ ਵੱਧ ਆ ਕੇ ਇਸ ਦੁਸਹਿਰੇ ਦਾ ਆਨੰਦ ਲੈ ਸਕਣਗੇ। ਤੇ ਇਹ ਕਲਾਕਾਰਾਂ ਦੀ ਮਿਹਨਤ ਜਿਹੜੀ ਹੈ, ਇਹਨਾਂ ਨੂੰ ਮਿਹਨਤ ਪੈਸਾ ਹੀ ਨਹੀਂ ਹੁੰਦਾ ਸਾਰਾ, ਇਹਨਾਂ ਨੂੰ ਸ਼ਾਬਾਸ਼ੀ ਵੀ ਚਾਹੀਦੀ ਹੈ, ਇਹਨਾਂ ਨੂੰ ਤਾਲੀਆਂ ਵੀ ਚਾਹੀਦੀਆਂ, ਉਹ ਲੋਕ ਤੁਸੀਂ ਦੇ ਸਕਦੇ ਹੋ। ਸੋ ਇਹਨਾਂ ਦਾ ਹੌਸਲਾ ਅਫਜ਼ਾਈ ਕਰੋ। ਕੱਲ੍ਹ ਦੁਸਹਿਰਾ ਗਰਾਊਂਡ ਦੇ ਵਿੱਚ ਪਹੁੰਚੋ। ਜੈ ਸ਼ੰਕਰ ਰਾਮਲੀਲਾ ਕਲੱਬ ਦੇ ਕਲਾਕਾਰ ਜਿਨ੍ਹਾਂ ਨੇ ਕਈ ਦਿਨਾਂ ਤੋਂ ਮਿਹਨਤ ਕਰਕੇ ਆਪਣੇ ਕੰਮਕਾਰ ਛੱਡ ਕੇ ਲੋਕਾਂ ਦਾ ਮਨੋਰੰਜਨ ਕਰਿਆ ਤੇ ਰਾਮਲੀਲਾ ਦਾ ਮੰਚ ਸਜਾਇਆ, ਉਹਨਾਂ ਦਾ ਵੀ News89 Punjab ਧੰਨਵਾਦ ਕਰਦਾ ਹੈ, ਕਿਉਂਕਿ ਇਹਨਾਂ ਨੇ ਸਾਨੂੰ ਵੀ, ਸਾਡੀ ਟੀਮ ਨੂੰ ਵੀ ਬੜਾ ਮਾਣ ਸਤਿਕਾਰ ਦਿੱਤਾ। ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਫਿਲਹਾਲ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।